ਹਨੀ ਟੇਡੇਵਾਲ ਫੇਸਬੁੱਕ ਪੇਜ ਅਤੇ ਯੂਟਿਊਬ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸੱਜਣੋ, ਅੱਜ ਅਸੀਂ ਆਏ ਹਾਂ ਰੋਪੜ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੀ ਆਖਰੀ ਨਿਸ਼ਾਨੀ ਦਿਖਾਉਣ ਦੇ ਲਈ। ਮਿੱਤਰੋ, ਪੂਰੇ ਪੰਜਾਬ ਦੇ ਵਿੱਚ ਇੱਕੋ ਇੱਕ ਨਿਸ਼ਾਨੀ ਬਚੀ ਹੋਈ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ, ਜਿਹਦਾ ਕਿ ਹਰ ਇੱਕ ਪੰਜਾਬੀ ਨੂੰ ਪਤਾ ਹੋਣਾ ਚਾਹੀਦਾ, ਹਰ ਇੱਕ ਪੰਜਾਬੀ ਨੂੰ, ਬੱਚੇ ਬੱਚੇ ਨੂੰ ਇੱਥੇ ਆਉਣਾ ਚਾਹੀਦਾ। ਸੱਜਣੋ, ਖੜੇ ਆ ਰੋਪੜ ਦੇ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਉੱਚੀ ਚੋਟੀ ਤੇ, ਜਿੱਥੇ ਅੱਜ ਵੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦਾ, ਦੇਸ਼ ਪੰਜਾਬ ਦਾ ਨਿਸ਼ਾਨ ਹੈ ਜਿਹੜਾ ਝੂਲਦਾ ਹੋਇਆ ਦਿਖਾਈ ਦਿੰਦਾ ਹੈ। ਉੱਚੀ ਚੋਟੀ ਤੇ ਖੜੇ ਆ ਤੇ ਆਲੇ ਦੁਆਲੇ ਜਿਹੜਾ ਸਤਲੁਜ ਦਰਿਆ ਵਗਦਾ ਹੈ। ਇੱਕ ਪਾਸੇ ਇੱਧਰ ਸਤਲੁਜ ਦਰਿਆ ਹੈ, ਇਹ ਹੈੱਡ ਵਰਕਸ ਹੈ ਜਿਹਨੂੰ ਰੋਪੜ ਦਾ ਹੈੱਡ ਕਿਹਾ ਜਾਂਦਾ ਹੈ, ਤੇ ਇੱਧਰ ਆਸੇ-ਪਾਸੇ ਸ਼ਿਵਾਲਿਕ ਦੀਆਂ ਉੱਚੀਆਂ ਪਹਾੜੀਆਂ ਨੇ ਤੇ ਇੱਧਰ ਸਮਰਾਜ ਦੀ ਫੈਕਟਰੀ ਹੈ। ਸੱਜਣੋ, ਅਸੀਂ ਅੱਜ ਇੱਥੇ ਸਪੈਸ਼ਲ ਆਏ ਹਾਂ ਇਹ ਵੀਡੀਓ ਬਣਾਉਣ ਦੇ ਲਈ ਤਾਂ ਕਿ ਹਰ ਇੱਕ ਪੰਜਾਬੀ ਨੂੰ ਇਸ ਦੇ ਬਾਰੇ ਪਤਾ ਲੱਗੇ। ਮਿੱਤਰੋ, ਇੱਥੇ ਜਿਹੜਾ ਹੈ ਉਹ ਇਤਿਹਾਸ ਵੀ ਲਿਖਿਆ ਹੋਇਆ। ਇਸ ਪਿੰਡ ਦਾ ਨਾਮ ਆਸਰੋਂ ਹੈ। ਆਸਰੋਂ ਪਿੰਡ ਦੀ ਇਸ ਪਹਾੜੀ ਤੇ ਮਹਾਰਾਜਾ ਰਣਜੀਤ ਸਿੰਘ ਨੇ 1831 ਵਿੱਚ ਹਿੰਦੁਸਤਾਨ ਦੇ ਗਵਰਨਰ ਜਨਰਲ ਲਾਰਡ ਵਿਲੀਅਮ ਬੈਂਟਿੰਕ ਨਾਲ ਮੁਲਾਕਾਤ ਤੋਂ ਪਹਿਲਾਂ ਪੰਜਾਬ ਦੀ ਆਜ਼ਾਦੀ ਦਰਸਾਉਣ ਲਈ ਸਰਕਾਰ ਖਾਲਸਾ ਦਾ ਝੰਡਾ ਲਹਿਰਾਇਆ ਅਤੇ ਤੋਪਾਂ ਬੀੜ ਕੇ ਫੌਜੀ ਚੌਕੀ ਕਾਇਮ ਕੀਤੀ। 1849 ਵਿੱਚ ਪੰਜਾਬ ਤੇ ਅੰਗਰੇਜ਼ੀ ਕਬਜ਼ੇ ਤੋਂ ਬਾਅਦ ਚੌਕੀ ਢਾਹ ਦਿੱਤੀ ਗਈ, ਪਰ ਝੰਡੇ ਦਾ ਖੰਭਾ ਅਸ਼ਟ ਧਾਤੂ ਦਾ ਹੋਣ ਕਰਕੇ ਬਚ ਗਿਆ। ਆਜ਼ਾਦੀ ਦੇ ਮੋਢੀ ਸੰਗਰਾਮੀ ਇੱਥੇ ਆ ਕੇ ਆਜ਼ਾਦੀ ਦੇ ਝੰਡੇ ਨੂੰ ਮੁੜ ਲਹਿਰਾਉਣ ਦਾ ਯਤਨ ਕਰਦੇ ਰਹੇ। ਕਿਸੇ ਦੇਸ਼ ਭਗਤ ਨੇ ਝੰਡੇ ਦੇ ਮੁੱਢ ਉੱਪਰ ਹੇਠਲੀਆਂ ਸਤਰਾਂ ਲਿਖੀਆਂ: "ये निशानी है किसी पंजाब के दिलदार की, वतन पे लुटे हुए रणजीत ਸਿੰਘ ਸਰਦਾਰ ਕੀ।" ਸੱਜਣੋ, ਇਸ ਪਹਾੜੀ ਨੂੰ ਮਹਾਰਾਜਾ ਰਣਜੀਤ ਸਿੰਘ ਨੈਸ਼ਨਲ ਹੈਰੀਟੇਜ ਹਿੱਲ ਪਾਰਕ ਦਾ ਦਰਜਾ 19 ਅਕਤੂਬਰ 2001 ਨੂੰ ਦਿੱਤਾ ਗਿਆ। ਤੇ ਸੱਜਣੋ, ਜਿਹੜਾ ਇਹ ਸਤਲੁਜ ਤੋਂ ਪਾਰ ਦਾ ਏਰੀਆ ਹੈ, ਇਹ ਜਿਹੜਾ ਹਿੰਦੁਸਤਾਨ ਦੇ ਵਿੱਚ ਆਉਂਦਾ ਸੀ, ਕਿਉਂਕਿ ਉਦੋਂ ਜਿਹੜਾ ਆਪਣਾ ਪੰਜਾਬ ਹੈ ਉਹ ਇੱਕ ਆਜ਼ਾਦ ਦੇਸ਼ ਹੁੰਦਾ ਸੀ, ਅਲੱਗ ਦੇਸ਼ ਹੁੰਦਾ ਸੀ। ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਅੰਗਰੇਜ਼ਾਂ ਦੇ ਨਾਲ ਇੱਥੇ ਇੱਕ ਸੰਧੀ ਕੀਤੀ ਸੀ, ਜਿਹਦੇ ਮੁਤਾਬਕ ਇਹ ਸਤਲੁਜ ਤੋਂ ਜਿਹੜਾ ਪਾਰ ਦਾ ਸਾਰਾ ਇਲਾਕਾ ਇਹ ਹਿੰਦੁਸਤਾਨ 'ਚ ਚਲਾ ਗਿਆ, ਯਾਨੀ ਕਿ ਅੰਗਰੇਜ਼ਾਂ ਦੇ ਅਧੀਨ ਆ ਗਿਆ। ਤੇ ਜਿਹੜਾ ਸਤਲੁਜ ਤੋਂ ਉਰਾਂ ਦਾ ਇਲਾਕਾ ਹੈ, ਇਹ ਸਾਰਾ ਇਲਾਕਾ ਇਹ ਅਲੱਗ ਦੇਸ਼ ਪੰਜਾਬ, ਆਜ਼ਾਦ ਦੇਸ਼ ਪੰਜਾਬ ਬਣ ਗਿਆ। ਇਹ ਸਾਰਾ ਇਲਾਕਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਅੰਡਰ ਆਉਂਦਾ ਸੀ। ਤੇ ਇੱਥੇ ਉੱਚੀ ਪਹਾੜੀ ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੀ ਇੱਕ ਫੌਜੀ ਚੌਂਕੀ ਜਿਹੜੀ ਹੈ ਕਾਇਮ ਕੀਤੀ, ਜਿੱਥੇ ਬੈਠ ਕੇ ਸਰਦਾਰ ਹਰੀ ਸਿੰਘ ਨਲੂਆ ਜੀ ਤੇ ਹੋਰ ਵੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਬਾਕੀ ਜਰਨੈਲ ਇੱਥੋਂ ਬੈਠ ਕੇ ਜਿਹੜਾ ਹੈ ਆਪਣੇ ਰਾਜ ਉੱਤੇ ਨਿਗਰਾਨੀ ਰੱਖਦੇ ਸੀ, ਅੰਗਰੇਜ਼ਾਂ ਦੀ ਜਿਹੜੀ ਹੈ ਹਰ ਗਤੀਵਿਧੀ ਤੇ ਨਿਗਰਾਨੀ ਰੱਖਦੇ ਹੁੰਦੇ ਸੀ। ਸੱਜਣੋ, ਇਹ ਇਲਾਕਾ ਕਾਫੀ ਟਾਈਮ ਤੱਕ ਗੁੰਮਨਾਮ ਰਿਹਾ, ਕਿਸੇ ਨੇ ਵੀ ਇਸ ਇਲਾਕੇ ਦੀ ਸਾਰ ਨਹੀਂ ਲਈ।
ਸਮੇਂ ਦੀਆਂ ਸਰਕਾਰਾਂ ਹੋਵੇ ਜਾਂ ਹੋਰ ਵੀ ਜਥੇਬੰਦੀਆਂ ਹੋਵੇ, ਕਿਸੇ ਨੇ ਇਸ ਇਲਾਕੇ ਵੱਲ ਧਿਆਨ ਨਹੀਂ ਦਿੱਤਾ ਤੇ ਇਹ ਇਲਾਕਾ ਇੱਕ ਤਰ੍ਹਾਂ ਦਾ ਵੀਰਾਨ ਬਣ ਕੇ ਰਹਿ ਗਿਆ ਤੇ ਗੁੰਮਨਾਮ ਹੋ ਗਿਆ। ਪਰ ਪਿਛਲੇ ਕੁਝ ਸਮੇਂ ਤੋਂ ਕਈ ਜਿਹੜੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਇਸ ਏਰੀਏ ਨੂੰ ਜਿਹੜਾ ਹੈ, ਇਸ ਮਹਾਰਾਜਾ ਰਣਜੀਤ ਸਿੰਘ ਜੀ ਦੀ ਆਖਰੀ ਨਿਸ਼ਾਨੀ ਨੂੰ ਮੁੜ ਸੁਰਜੀਤ ਕੀਤਾ ਗਿਆ ਤੇ ਇੱਥੇ ਹੁਣ ਬਕਾਇਦਾ ਪੌੜੀਆਂ ਵੀ ਬਣਾਈਆਂ ਗਈਆਂ ਤੇ ਬਹੁਤ ਸੋਹਣਾ ਆਲੇ ਦੁਆਲੇ ਜਿਹੜਾ ਇਸ ਨੂੰ ਤਿਆਰ ਕੀਤਾ ਗਿਆ, ਤਾਂ ਕਿ ਜਿਹੜੀਆਂ ਸਿੱਖ ਸੰਗਤਾਂ ਹੈ ਤੇ ਹੋਰ ਵੀ ਪੰਜਾਬੀ ਭਾਈਚਾਰਾ ਜਾਂ ਬਾਹਰੋਂ ਲੋਕ ਹੈ, ਉਹ ਇੱਥੇ ਆ ਸਕਣ। ਸੋ ਮਿੱਤਰੋ, ਇੱਥੇ ਲੋਕ ਆ ਵੀ ਰਹੇ ਆ ਤੇ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਮੂਹ ਪੰਜਾਬੀਆਂ ਤੱਕ ਪਹੁੰਚਾ ਦਿਓ, ਤਾਂ ਕਿ ਸਾਰੇ ਪੰਜਾਬੀ ਆਪਣੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਇਹ ਆਖਰੀ ਨਿਸ਼ਾਨੀ ਨੂੰ ਦੇਖ ਸਕਣ, ਤਾਂ ਕਿ ਇਹ ਇਲਾਕਾ ਹਾਲੇ ਵੀ ਗੁੰਮਨਾਮ ਨਾ ਰਹੇ ਤੇ ਹਰ ਕੋਈ ਇੱਥੇ ਆਵੇ ਤੇ ਆਪਣੇ ਮਹਾਰਾਜਾ ਜੀ ਤੇ ਫਖਰ ਮਹਿਸੂਸ ਕਰਨ। ਖਾਸ ਕਰਕੇ ਆਪਣੇ ਬੱਚਿਆਂ ਨੂੰ ਇੱਥੇ ਜ਼ਰੂਰ ਲੈ ਕੇ ਆਇਓ। ਵੀਡੀਓ ਚੰਗੀ ਲੱਗੀ ਹੋਵੇ, ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।